ਲਓ ਸਾਹਮਣੇ ਏ ਹੇ ਹੇ ਹੇ, ਆਓ ਲੱਗਦਾ ਜ਼ੋਰ, ਬੱਲੇ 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 ਬੱਲੇ, ਆਓ ਲੱਗਦਾ ਜ਼ੋਰ ਵੱਜਦੇ ਪੰਪ ਉੱਡਦੀ ਧੂੜ ਮਾ ਖੇਡ ਕਬੱਡੀ ਦੀ। ਓਏ ਤਾੜੀ ਨਹੀਂ ਤਾੜਾ ਤਿਆਰ ਬਰ ਤਿਆਰ ਹੈ, ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੋ। ਗੱਗੋ ਬੂਹੇ ਦੇ ਸ਼ੋਅ ਮੈਚ ਦੀ ਜਿਹੜੀ ਸ਼ੁਰੂਆਤ ਇਸ ਵੇਲੇ ਹੋ ਚੁੱਕੀ ਹੈ। ਹੁਣ ਦੇਖਾਂਗੇ ਸਾਹਮਣੇ ਚਾਰ ਬੱਬਰ ਸ਼ੇਰ ਮੱਚੀਆਂ ਤਿਆਰ ਬਰ ਤਿਆਰ ਹੈ। ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਡੱਕੇਗੀ, ਗੱਲ ਸਮੇਂ ਦੀ ਹੈ। ਆਹ ਕਹਿੰਦੇ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਇਹ ਗਵਾਂਢ ਪਿੰਡ ਤੋਂ ਚੱਲ ਕੇ ਆਈ ਹੈ। ਪੰਜਵੜ ਵਾਲੀ ਨੀਤੂ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਨੰਬਰ ਕਹਿੰਦੇ ਟਵਿੰਕਲ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਸਾਹਮਣੇ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਟਰਾਈਆਂ ਕਰਦੀ ਹੈ, ਐਨ ਜੱਦੋ ਜਹਿਦ ਜਾਰੀ ਹੈ। ਆਓ ਵੱਖਰਾ ਸਵਾਦ ਖੇਡ ਕਬੱਡੀ ਦਾ ਮੇਰੇ ਪੰਜਾਬੀ ਵੀਰੋ। ਹੇ ਬੱਲੇ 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 ਬੱਲੇ, ਆਓ ਲੱਗਦਾ ਈ ਹੋਰ ਵੱਜਦੇ ਪੰਪ ਉੱਡਦੀ ਧੂੜ ਮਾ ਖੇਡ ਕਬੱਡੀ ਦੀ। ਓਏ ਤਾੜੀ ਨਹੀਂ ਤਾੜਾ, ਤਾੜੀ ਨਹੀਂ ਤਾੜਾ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰੋ। ਆਓ ਵੱਖਰਾ ਸਵਾਦ ਖੇਡ ਕਬੱਡੀ ਦਾ, ਪੰਜਾਬ ਦੀਆਂ ਬੱਬਰ ਸ਼ੇਰ ਬੱਚਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਇਹ ਵੀ ਇੱਕ ਵੱਡਾ ਮੌਕਾ ਹੈ, ਇਹ ਵੀ ਇੱਕ ਵੱਡੀ ਸੋਚ ਹੈ ਮੇਲਾ ਪ੍ਰਬੰਧਕ ਕਮੇਟੀ ਦੀ, ਜਿੱਥੇ ਲੜਕਿਆਂ ਦਾ ਸ਼ੋਅ ਮੈਚ ਕਰਵਾਇਆ ਜਾਂਦਾ ਹੈ, ਉੱਥੇ ਧੀਆਂ ਧਿਆਣੀਆਂ ਕੁੱਖ 'ਚ ਕਤਲ ਕਰਾਉਣ ਧੀਆਂ, ਲੱਖ ਲਾਹਨਤਾਂ ਉਹਨਾਂ ਮਾਪਿਆਂ ਤੇ ਜਿਹੜੇ ਕੁੱਖ ਦੇ ਵਿੱਚ ਕਤਲ ਕਰਾਉਣ ਧੀਆਂ। ਲਓ ਸਾਹਮਣੇ ਮੁਟਿਆਰ ਦੀ ਪਾਈ ਹੋਈ ਰੇਡ ਹੈ। ਹੁਣ ਤੱਕਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗੀ, ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਨੀਤੂ ਮੁਟਿਆਰ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਮਨਦੀਪ ਵਰਗੀਆਂ, ਨਾਲ ਪ੍ਰੀਤ ਤੇ ਨਾਲ ਕਹਿੰਦੇ ਜਸ਼ਨ ਨੇਸਟੇ ਵਾਲੀ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਆਓ ਫੜ ਕੇ ਗੁੱਟ, ਕਹਿੰਦੀ ਹੁਣ ਭੂਆ ਛੁੱਟ। ਆਓ ਵੱਖਰਾ ਸਵਾਦ, ਮਾਰੋ ਤਾੜਾ ਗੱਡ ਕੇ, ਜੱਫੇ ਦੇ ਜੱਫਾ, ਠਾ ਜੱਫਾ ਲੱਗਣ ਵਾਲੀ ਗੱਲ ਹੈ। ਵਿਸਲ ਜ਼ਰੂਰ ਮੰਗਵਾ ਲਈਏ, ਨਹੀਂ ਤਾਂ ਗੋਪੀ ਭਲਵਾਨ ਇਸ਼ਾਰੇ ਜੇ ਕਰਦਾ। ਇਹਨੂੰ ਫੜ ਡੱਕਣਾ ਦੇ ਇਹਨੂੰ ਡੱਕ। ਨੀਤੂ ਕਾਟਰਾਈ ਪਹਿਲਾਂ ਵੀ ਜੱਫੇ ਚੋਟੀ ਦੇ ਲਾਏ ਐ, ਹੁਣ ਤੱਕਾਂ ਨਾਲ ਜਸ਼ਨ ਤਿਆਰ ਬਰ ਤਿਆਰ ਹੈ, ਪਰ ਟੱਚ ਡਬਲ ਦਾ ਇਸ਼ਾਰਾ ਨੰਬਰ ਰੇਡਰ ਦਾ। ਗੋਪੀ ਭਲਵਾਨ ਜੀ ਫੈਸਲਾ ਸੁਣਾ ਗਏ। ਮੈਂ ਪਹਿਲਾਂ ਦੱਸਿਆ ਵੀ ਆਹ ਧਰਤੀ ਦਾ ਬਹੁਤ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਹੈ, ਚਾਹੇ ਗੱਲ ਗੱਗੋ ਬੂਹੇ ਵਾਲੇ ਹਰਜੀਤ ਦੀ ਹੋਵੇ, ਚਾਹੇ ਭੈੜੀ ਕੁੱਖ ਦਾ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮਪਈ, ਭੈੜੀ ਕੁੱਖ ਦਾ ਸੁਲੱਖਣੀ ਹੋਈ। ਲਓ ਸਾਹਮਣੇ ਮੁਟਿਆਰ ਕਬੱਡੀ ਭਾਰੀ ਹੈ। ਏ ਬੱਲੇ ਬੱਲੇ ਬੱਲੇ, ਲੱਗਦਾ ਈ ਹੋਰ। ਆਹ ਟਵਿੰਕਲ ਡੱਕ ਲਈ ਹੈ, ਆਹ ਟਵਿੰਕਲ ਡੱਕ ਲਈ ਹੈ, ਖੇਡ ਕਬੱਡੀ ਦੀ ਵੱਡੀ ਸਟਾਰ। ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਮੇਰੇ ਖਿਆਲ ਦੇ ਨਾਲ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰ ਰਹੀ ਹੈ, ਟਰਾਈਆਂ ਕਰ ਰਹੀ ਹੈ, ਪਰ ਟਵਿੰਕਲ ਡੱਕਣਾ ਕੋਈ ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ। ਵਾਹ ਵੀ ਟਵਿੰਕਲ ਦੇ ਨਾਂ ਤੇ ਤਾੜੀਆਂ ਆਪ ਮੁਹਾਰੇ ਵੱਜ ਰਹੀਆਂ। ਨੌ ਤੇ ਦਸ ਅਕਤੂਬਰ ਨੂੰ ਵੱਡਾ ਮੇਲਾ ਪਿੰਡ ਡੱਲ ਦੇ ਵਿੱਚ ਖੇਡਿਆ ਜਾਣਾ ਹੈ, ਉੱਥੇ ਵੀ ਆਪ ਸਭ ਨੂੰ ਖੁੱਲੇ ਸੱਦੇ ਹੈ। ਬਾਰਡਰ ਦੇ ਘੇਰਿਆਂ ਦੇ ਵਿੱਚ ਵਸਿਆ ਹੋਇਆ ਪਿੰਡ ਹੈ, ਕਹਿ ਸਕਦੇ ਹਾਂ ਵੀ ਪਾਕਿਸਤਾਨ ਦੇ ਨਾਲ ਵਸਿਆ ਹੋਇਆ ਪਿੰਡ ਹੈ। ਕਿਤੇ ਮੈਂ ਵੀ ਪਾਕਿਸਤਾਨ ਜਾਵਾਂ, ਦਰਸ਼ਨ ਕਰ ਆਵਾਂ ਨਨਕਾਣੇ ਦਰਬਾਰ ਦੇ ਜੀ, ਰੱਜ ਰੱਜ ਕੇ ਲਾਹੌਰ ਸ਼ਹਿਰ ਵੇਖਾਂ, ਘੁੰਮਾਂ ਨਾਰਕਲੀ ਵਿੱਚ ਬਾਜ਼ਾਰ ਦੇ ਜੀ, ਜਾ ਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਬੁੱਲ੍ਹਾ ਨੱਚਿਆ ਮੂਹਰੇ ਯਾਰ ਦੇ ਜੀ, ਜਾ ਕੇ ਹੀਰ ਦਾ ਝੰਗ ਸਿਆਲ ਵੇਖਾਂ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ, ਰੱਬ ਕਰਕੇ ਬਾਘੇ ਦੀ ਖੁੱਲ ਜਾਵੇ ਸਰਹੱਦ ਰੱਬਾ, ਹੈਪੀ ਕੜਿਆਣੇ ਦੇ ਬੋਲ ਇਹੀ ਪੁਕਾਰਦੇ ਜੀ, ਹੈਪੀ ਕੜਿਆਣੇ ਦੇ ਬੋਲ ਇਹੀ ਪੁਕਾਰ। ਡੱਕਣਾ ਦੇ ਇਹਨੂੰ ਡੱਕ, ਫੜਨਾ ਦੇ ਟਵਿੰਕਲ ਨੂੰ ਫੜ, ਲਾ ਚੋਟੀ ਦਾ ਜੱਫਾ, ਐਨ ਬੱਲੇ ਬੱਲੇ ਹੋਵੇਗੀ ਖੇਡ ਦੇ ਮੈਦਾਨ ਦੇ ਵਿੱਚ। ਸਾਹਮਣੇ ਤੱਕਾਂਗੇ ਟਵਿੰਕਲ ਹਲਕੇ ਹਲਕੇ ਕਦਮ ਵਿਰੋਧੀਆਂ ਦੇ ਵੇਰ ਵਿੱਚ ਧਰੇ ਹੋਏ ਆ। ਉਧਰਲੇ ਬੰਨੇ ਉਧਰ ਸਾਡੇ ਸਾਹਿਬ ਨੀਤੂ ਤਿਆਰ ਬਰ ਤਿਆਰ ਹੈ। ਨੀਤੂ ਕਰ ਕੁਝ ਨਾ ਕੁਝ, ਡੱਕਣਾ ਦੇ ਡੱਕ ਇਹਨੂੰ, ਨਹੀਂ ਤਾਂ ਲੋਕਾਂ ਨੇ ਕਹਿਣਾ ਇਹਨੇ ਨੀਤੂ ਨੀਤੂ ਲਾਈ ਤੇ ਨੀਤੂ ਨੇ ਡੱਕਾ ਨਹੀਂ ਤੋੜਿਆ, ਇਹਨੇ ਨੀਤੂ ਨੀਤੂ ਲਾਈ, ਨੀਤੂ ਨੇ ਡੱਕਾ ਨਹੀਂ ਤੋੜਿਆ। ਆਓ ਸਾਹਮਣੇ ਏ ਹੇ ਹੇ ਹੇ, ਆਓ ਲੱਗਦਾ ਯੋਰ, ਬੱਲੇ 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 ਬੱਲੇ, ਵਾਹ। ਪਹਿਲੀ ਰੇਡ ਜਿਹੜੀ ਸਫਲ ਹੈ ਤੇ ਸਾਡੇ ਬਾਬਾ ਜੀ ਬਾਬਾ ਸੋਹਣ ਸਿੰਘ ਜੀ ਉਹਨਾਂ ਵੱਲੋਂ ਦੋ ਸੌ ਦਾ ਵੱਡਾ ਸਨਮਾਨ ਦਿੱਤਾ ਜਾਵੇਗਾ। ਇਹ ਨੋਟ ਕਰ ਲੈਣ। ਇਹ ਪਟਾਕੇ ਪੈਂਦੇ ਵੇਖਣਾ ਚਾਹੁੰਦੇ ਆ, ਪੈਂਦੇ ਆ ਪਟਾਕੇ ਫਿਰ ਪੈ ਲੈਣ ਦੇ, ਕਹਿੰਦੇ ਆ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ। ਆਹ ਖੜਕੇ ਦੜਕੇ ਵਾਲੀ ਕਬੱਡੀ ਹੈ, ਪਰ ਸਾਹਮਣੇ ਟਵਿੰਕਲ ਉਂਗਲ ਖੜੀ ਕਰ ਗਈ ਹੈ। ਉਹ ਬਈ ਜਿਨ੍ਹਾਂ ਜਿਨ੍ਹਾਂ ਨੂੰ ਟਵਿੰਕਲ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜਾ ਟਵਿੰਕਲ ਦੇ ਨਾਂ ਤੇ ਮਾਰ ਦਿਓ। ਆਓ ਕਹਿੰਦੇ ਦੋ ਦੋ ਕਬੱਡੀਆਂ ਦਾ ਇਸ਼ਾਰਾ ਹੈ, ਉਹਦੇ ਲਈ ਤਿਆਰ ਬਰ ਤਿਆਰ ਹੈ, ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੱਗੋ ਬੂਹੇ ਦੇ ਸ਼ੋਅ ਮੈਚ ਦੀ ਜਿਹੜੀ ਸ਼ੁਰੂਆਤ ਇਸ ਵੇਲੇ ਹੋ ਚੁੱਕੀ ਹੈ। ਹੁਣ ਦੇਖਾਂਗੇ ਸਾਹਮਣੇ ਚਾਰ ਬੱਬਰ ਸ਼ੇਰ ਮੱਚੀਆਂ, ਤਿਆਰ ਬਰ ਤਿਆਰ ਹੈ। ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਡੱਕੇਗੀ, ਗੱਲ ਸਮੇਂ ਦੀ ਹੈ। ਆਹ ਕਹਿੰਦੇ ਨੀਤੂ ਮਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਇਹ ਗਵਾਂਢ ਪਿੰਡ ਤੋਂ ਚੱਲ ਕੇ ਆਈ ਹੈ, ਪੰਜਵੜ ਵਾਲੀ ਨੀਤੂ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਨੰਬਰ ਕਹਿੰਦੇ ਟਵਿੰਕਲ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਸਾਹਮਣੇ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਟਰਾਈਆਂ ਕਰਦੀ ਹੈ, ਐਨ ਜੱਦੋ ਜਹਿਦ ਜਾਰੀ ਹੈ। ਆਓ ਵੱਖਰਾ ਸਵਾਦ ਖੇਡ ਕਬੱਡੀ ਦਾ ਮੇਰੇ ਪੰਜਾਬੀ ਵੀਰੋ। ਹੇ ਬੱਲੇ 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 ਬੱਲੇ, ਆਓ ਲੱਗਦਾ ਜੀ ਹੋਰ ਵੱਜਦੇ ਪੰਪ ਦੀ ਧੂੜ ਮਾ ਖੇਡ ਕਬੱਡੀ ਦੀ। ਉਹ ਤਾੜੀ ਨਹੀਂ ਤਾੜਾ, ਤਾੜੀ ਨਹੀਂ ਤਾੜਾ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰੋ। ਆਓ ਵੱਖਰਾ ਸਵਾਦ ਖੇਡ ਕਬੱਡੀ ਦਾ।
ਪੰਜਾਬ ਦੀਆਂ ਬੱਬਰ ਸ਼ੇਰ ਬੱਚਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਇਹ ਵੀ ਇੱਕ ਵੱਡਾ ਮੌਕਾ ਹੈ, ਇਹ ਵੀ ਇੱਕ ਵੱਡੀ ਸੋਚ ਹੈ ਮੇਲਾ ਪ੍ਰਬੰਧਕ ਕਮੇਟੀ ਦੀ। ਜਿੱਥੇ ਲੜਕਿਆਂ ਦਾ ਸ਼ੋਅ ਮੈਚ ਕਰਵਾਇਆ ਜਾਂਦਾ ਹੈ, ਉੱਥੇ ਧੀਆਂ ਧਿਆਣੀਆਂ ਕੁੱਖ 'ਚ ਕਤਲ ਕਰਾਉਣ ਧੀਆਂ, ਲੱਖ ਲਾਹਨਤ ਉਹਨਾਂ ਮਾਪਿਆਂ ਤੇ ਜਿਹੜੇ ਕੁੱਖ ਦੇ ਵਿੱਚ ਕਤਲ ਕਰਾਉਣ ਧੀਆਂ। ਲਓ ਸਾਹਮਣੇ ਮੁਟਿਆਰ ਦੀ ਪਾਈ ਹੋਈ ਰੇਡ ਹੈ। ਹੁਣ ਤੱਕਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਨੀਤੂ ਮੁਟਿਆਰ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਮਨਦੀਪ ਵਰਗੀਆਂ, ਨਾਲ ਪ੍ਰੀਤ ਤੇ ਨਾਲ ਕਹਿੰਦੇ ਜਸ਼ਨ ਨੇਸਟੇ ਵਾਲੀ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਆਓ ਫੜ ਕੇ ਗੁੱਟ, ਕਹਿੰਦੀ ਹੁਣ ਭੂਆ ਛੁੱਟ। ਆਓ ਵੱਖਰਾ ਸਵਾਦ, ਮਾਰੋ ਤਾੜਾ ਗੱਡ ਕੇ, ਜੱਫੇ ਦੇ ਜੱਫਾ, ਠਾ ਜੱਫਾ ਲੱਗਣ ਵਾਲੀ ਗੱਲ ਹੈ। ਵਿਸਲ ਜ਼ਰੂਰ ਮੰਗਵਾ ਲਈਏ, ਨਹੀਂ ਤਾਂ ਗੋਪੀ ਭਲਵਾਨ ਇਸ਼ਾਰੇ ਜੇ ਕਰਦਾ। ਇਹਨੂੰ ਫੜ, ਡੱਕਣਾ ਦੇ ਇਹਨੂੰ ਡੱਕ। ਨੀਤੂ ਕਾਟਰਾਈ ਪਹਿਲਾਂ ਵੀ ਜੱਫੇ ਚੋਟੀ ਦੇ ਲਾਏ ਆ, ਹੁਣ ਤੱਕਾਂ ਨਾਲ ਜਸ਼ਨ ਤਿਆਰ ਬਰ ਤਿਆਰ ਹੈ, ਪਰ ਟੱਚ ਡਬਲ ਦਾ ਇਸ਼ਾਰਾ ਨੰਬਰ ਰੇਡਰ ਦਾ। ਗੋਪੀ ਭਲਵਾਨ ਜੀ ਫੈਸਲਾ ਸੁਣਾ ਗਏ। ਮੈਂ ਪਹਿਲਾਂ ਦੱਸਿਆ ਵੀ ਆਹ ਧਰਤੀ ਦਾ ਬਹੁਤ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਹੈ। ਚਾਹੇ ਗੱਲ ਗੱਗੋ ਬੂਹੇ ਵਾਲੇ ਹਰਜੀਤ ਦੀ ਹੋਵੇ, ਚਾਹੇ ਭੈੜੀ ਕੁੱਖ ਦਾ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਪੀ, ਭੈੜੀ ਕੁੱਖ ਦਾ ਸੁਲੱਖਣੀ ਹੋਈ। ਲਓ ਸਾਹਮਣੇ ਮੁਟਿਆਰ ਕਬੱਡੀ ਭਾਰੀ ਹੈ। ਏ ਬੱਲੇ ਬੱਲੇ ਬੱਲੇ, ਲੱਗਦਾ ਈ ਹੋਰ। ਆਹ ਟਵਿੰਕਲ ਡੱਕ ਲਈ ਹੈ, ਆਹ ਟਵਿੰਕਲ ਡੱਕ ਲਈ ਹੈ, ਖੇਡ ਕਬੱਡੀ ਦੀ ਵੱਡੀ ਸਟਾਰ। ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਇਹ ਮੇਰੇ ਖਿਆਲ ਦੇ ਨਾਲ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰ ਰਹੀ ਹੈ, ਟਰਾਈਆਂ ਕਰ ਰਹੀ ਹੈ, ਪਰ ਟਵਿੰਕਲ ਡੱਕਣਾ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ। ਵਾਹ ਵੀ ਟਵਿੰਕਲ ਦੇ ਨਾਂ ਤੇ ਤਾੜੀਆਂ ਆਪ ਮੁਹਾਰੇ ਵੱਜ ਰਹੀਆਂ। ਨੌ ਤੇ ਦਸ ਅਕਤੂਬਰ ਨੂੰ ਵੱਡਾ ਮੇਲਾ ਪਿੰਡ ਡੱਲ ਦੇ ਵਿੱਚ ਖੇਡਿਆ ਜਾਣਾ ਹੈ, ਉੱਥੇ ਵੀ ਆਪ ਸਭ ਨੂੰ ਖੁੱਲੇ ਸੱਦੇ ਹੈ। ਬਾਰਡਰ ਦੇ ਘੇਰਿਆਂ ਦੇ ਵਿੱਚ ਵਸਿਆ ਪਿੰਡ ਹੈ, ਕਹਿ ਸਕਦੇ ਵੀ ਪਾਕਿਸਤਾਨ ਦੇ ਨਾਲ ਵਸਿਆ ਹੋਇਆ ਪਿੰਡ ਹੈ। ਕਿਤੇ ਮੈਂ ਵੀ ਪਾਕਿਸਤਾਨ ਜਾਵਾਂ, ਦਰਸ਼ਨ ਕਰ ਆਵਾਂ ਨਨਕਾਣੇ ਦਰਬਾਰ ਦੇ ਜੀ, ਰੱਜ ਰੱਜ ਕੇ ਲਾਹੌਰ ਸ਼ਹਿਰ ਵੇਖਾਂ, ਘੁੰਮਾਂ ਨਾਰਕਲੀ ਵਿੱਚ ਬਾਜ਼ਾਰ ਦੇ ਜੀ, ਜਾ ਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਬੁੱਲ੍ਹਾ ਨੱਚਿਆ ਮੂਹਰੇ ਯਾਰ ਦੇ ਜੀ, ਜਾ ਕੇ ਹੀਰ ਦਾ ਝੰਗ ਸਿਆਲ ਵੇਖਾਂ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ। ਰੱਬ ਕਰਕੇ ਬਾਗੇ ਦੀ ਖੁੱਲ ਜਾਵੇ ਸਰਹੱਦ ਰੱਬਾ, ਹੈਪੀ ਕੜਿਆਣੇ ਦੇ ਬੋਲ ਇਹੀ ਪੁਕਾਰਦੇ ਜੀ, ਹੈਪੀ ਕੜਿਆਣੇ ਦੇ ਬੋਲ ਇਹੀ ਪੁਕਾਰ। ਡੱਕਣਾ ਦੇ ਇਹਨੂੰ ਡੱਕ, ਫੜਨਾ ਦੇ ਟਵਿੰਕਲ ਨੂੰ ਫੜ, ਲਾ ਚੋਟੀ ਦਾ ਜੱਫਾ, ਐਨ ਬੱਲੇ ਬੱਲੇ ਹੋਵੇਗੀ ਖੇਡ ਦੇ ਮੈਦਾਨ ਦੇ ਵਿੱਚ। ਸਾਹਮਣੇ ਤੱਕਾਂਗੇ ਟਵਿੰਕਲ ਹਲਕੇ ਹਲਕੇ ਕਦਮ ਵਿਰੋਧੀਆਂ ਦੇ ਵੇਰ ਵਿੱਚ ਧਰੇ ਹੋਏ ਆ।
ਜਾਫੀ ਜੱਫਾ ਲਾਵੇ ਉਹਨਾਂ ਨੂੰ
ਉਧਰ ਬੰਨੇ
ਸਾਹਿਬ ਸਿੰਘ
ਉਧਰ ਸਾਡੇ ਸਾਹਿਬ ਨੀਤੂ ਤਿਆਰ ਬਰ ਤਿਆਰ ਹੈ। ਨੀਤੂ ਕਰ ਕੁਝ ਨਾ ਕੁਝ, ਡੱਕਣਾ ਦੇ ਡੱਕ ਇਹਨੂੰ, ਨਹੀਂ ਤਾਂ ਲੋਕਾਂ ਨੇ ਕਹਿਣਾ ਇਹਨੇ ਨੀਤੂ ਨੀਤੂ ਲਾਈ ਤੇ ਨੀਤੂ ਨੇ ਡੱਕਾ ਨਹੀਂ ਤੋੜਿਆ, ਇਹਨੇ ਨੀਤੂ ਨੀਤੂ ਲਾਈ, ਨੀਤੂ ਨੇ ਡੱਕਾ ਨਹੀਂ ਤੋੜਿਆ। ਲਓ ਸਾਹਮਣੇ ਏ ਹੇ ਹੇ ਹੇ, ਆਓ ਲੱਗਦਾ ਯੋਰ, ਬੱਲੇ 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 ਬੱਲੇ, ਵਾਹ।
ਪਹਿਲੀ ਰੇਡ ਜਿਹੜੀ ਸਫਲ ਹੈ ਤੇ ਸਾਡੇ ਬਾਬਾ ਜੀ ਬਾਬਾ ਸੋਹਣ ਸਿੰਘ ਜੀ ਉਹਨਾਂ ਵੱਲੋਂ ਦੋ ਸੌ ਦਾ ਵੱਡਾ ਸਨਮਾਨ ਦਿੱਤਾ ਜਾਵੇਗਾ। ਇਹ ਨੋਟ ਕਰ ਲੈਣ। ਇਹ ਪਟਾਕੇ ਪੈਂਦੇ ਵੇਖਣਾ ਚਾਹੁੰਦੇ ਆ, ਪੈਂਦੇ ਆ ਪਟਾਕੇ ਫਿਰ ਪੈ ਲੈਣ ਦੇ, ਕਹਿੰਦੇ ਆ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ। ਆਹ ਖੜਕੇ ਦੜਕੇ ਵਾਲੀ ਕਬੱਡੀ ਹੈ, ਪਰ ਸਾਹਮਣੇ ਟਵਿੰਕਲ ਉਂਗਲ ਖੜੀ ਕਰ ਗਈ ਹੈ। ਉਹ ਬਈ ਜਿਨ੍ਹਾਂ ਜਿਨ੍ਹਾਂ ਨੂੰ ਟਵਿੰਕਲ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜਾ ਟਵਿੰਕਲ ਦੇ ਨਾਂ ਤੇ ਮਾਰ ਦਿਓ। ਆਓ ਕਹਿੰਦੇ ਦੋ ਦੋ ਕਬੱਡੀਆਂ ਦਾ ਇਸ਼ਾਰਾ ਹੈ।